ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ? ਅੱਜ ਲੱਗੇ ਆ ਮੱਕੀ ਵੱਢਣ, ਅੱਜ ਸਟਾਰਟ ਕਰਨ ਲੱਗਿਆ ਕੰਮ। ਅੱਜ ਚੱਲਦੇ ਆ ਟਰੈਕਟਰ ਲੈ ਕੇ, ਪ੍ਰਸ਼ਾਦ ਵੰਡਦੇ ਆ, ਪਰਮਾਤਮਾ ਦਾ ਨਾਮ ਲੈ ਕੇ ਤੇ ਕਰਦੇ ਆ ਚਾਲੂ ਕੰਮ। ਆ ਗਈ ਆ ਕੰਬਾਈਨ, ਤੇਲ ਪਾਉਣ ਗਏ ਸੀਗੇ। ਉਹ ਬਾਈ ਜੀ, ਆਪਾਂ ਲੱਗੇ ਆ ਸਟਾਰਟ ਕਰਨ ਕੰਮ। ਗੁਰਦੁਆਰੇ ਮੱਥਾ ਟੇਕ ਆਂਦਾ ਵਾ, ਪ੍ਰਸ਼ਾਦ ਵੰਡ ਲਿਆ ਉੱਥੇ। ਚਾਲੂ ਕਰਦੇ ਆ ਹੁਣ ਆਪਾਂ ਕੰਮ ਆਪਣਾ। ਉਹ ਵੰਡਦਾ ਕਹਿੰਦਾ ਘਰੇ ਲਿਆ, ਵਧੀਆ ਨਹੀਂ ਵੰਡ ਲਿਆ, ਉਹ ਘਰ ਤੇ ਇਹਨਾਂ ਡੱਬਾ ਘਰੇ ਪਾਉਣਾ ਤੇ ਬਾਅਦ ਚੋਂ ਦੇਣ ਦਿਆ ਤੂੰ ਘਰੇ ਅੱਧਾ ਨੂੰ ਡੱਬਾ ਤੂੰ ਲੈ ਜਾ ਮੇਰੇ ਕੋਲ। ਲੋ ਬਾਈ ਜੀ, ਆਪਣਾ ਪਹਿਲਾ ਟੈਂਕ ਦਾਣਿਆਂ ਦਾ ਅੱਜ ਦਾ ਪੈ ਗਿਆ ਟਰਾਲੀ 'ਚ। ਕੰਮ ਹੋ ਗਿਆ ਸਟਾਰਟ, ਥੋੜੀ ਬਹੁਤੀ ਅੜਚਨ ਤੋਂ ਬਾਅਦ ਕੰਮ ਚੱਲ ਪਿਆ। ਹੁਣ ਪਰਮਾਤਮਾ ਦੀ ਮਿਹਰ ਨਾਲ ਚੱਲੀ ਜਾਣਾ ਕੰਮ। ਪਹਿਲਾ ਟੈਂਕ ਪੈ ਜਾਂਦੇ ਆ ਦਾਣਿਆਂ ਦਾ। ਮੱਕੀ ਆਪਣੀ ਪੱਕੀ ਪਈ ਬਹੁਤ ਵਧੀਆ। ਲਓ ਜੀ, ਦਾਣੇ ਪੈ ਗਏ ਆ, ਹੁਣ ਆਪਾਂ ਕਰਦੇ ਆ ਅੱਗੇ ਟਰਾਲੀ ਥੋੜੀ, ਮਸ਼ੀਨ ਮੁੜ ਜੂਗੀ ਫਿਰ। ਟਰਾਲੀ ਆਪਾਂ ਉਧਰ ਨੂੰ ਮੋੜਨੀ ਆ ਯਾਰ, ਹੈਂ? ਟਰਾਲੀ ਆਪਾਂ ਹੁਣ ਮੋੜ ਕੇ ਲਿਆਣੀ ਆ। ਕਿੱਧਰੋਂ ਮੋੜੀਏ, ਕਿੱਧਰੋਂ ਮੋੜੀਏ ਟਰਾਲੀ? ਆਪਾਂ ਉਧਰ ਲਿਆਣੀ ਆ ਟਰਾਲੀ, ਇਧਰੋਂ ਮੁੜਨੀ ਨੀ ਗੀ।
ਅੱਜ ਦੀ ਦਿਹਾੜੀ ਰੁਕਦਾ ਬਸ ਇੱਕ ਦਿਨ ਵਾਸਤੇ ਜਾਣ ਕੇ ਬੇਲਿਆ ਸੀਜ਼ਨ ਖਰਾਬ ਕੀਤਾ। ਹਾਂਜੀ ਮਹਾਰਾਜ, ਕੀ ਹਾਲ ਆ?
ਬਾਬਾ ਵਧੀਆ।
ਚੱਲੀ ਜਾਂਦਾ ਕੰਮ?
ਚੱਲੀ ਜਾਂਦਾ ਹਲੇ।
ਸਹੀ ਚੱਲਦਾ?
ਹਾਂ ਹਾਂ।
ਉਹ ਦਾਣੇ ਦੂਣੇ ਦੇਖ ਲੈਣੇ ਕਿੱਥੇ।
ਦੇਖ ਕੇ ਆਉਣਾ।
ਓਏ
ਆਹ ਦੇਖੋ, ਉਹ ਫੋਰਮੈਨ ਨੂੰ ਕਹੋ। ਬਚਾਈ ਆ ਦਾਣਿਆਂ ਦਾ ਹਲੇ।
ਹਾਂ ਠੀਕ ਆ।
ਬਚਾਈ ਆ।
ਇਹ ਕਿੱਥੋਂ ਲਿਆ? ਇਹ ਤਾਂ ਕਟਰ ਨੇ ਵੱਢੀ ਆ, ਇਹ ਤਾਂ ਕਟਰ ਨੇ ਵੱਢੀ ਆ।
ਉਹ ਡਿੱਗੀ ਸੀ ਉੱਥੇ।
ਫੜ, ਮੈਂ ਦਾਣੇ ਪਵਾ ਕੇ ਲਿਆਵਾਂ।
ਟਰੈਕਟਰ ਰਹਿੰਦਾ
ਇਹ ਬੰਦਿਆਂ ਦਾ ਫੋਨ ਕਰਾ ਦਿੰਦਾ।
ਟਰੈਕਟਰ ਰਹਿੰਦਾ ਬਾਈ ਜੀ।
ਫੜ ਮੈਨੂੰ ਟਰੈਕਟਰ ਮੋੜਨ ਦੇ।
ਲਿਆਓ ਲਿਆਓ।
ਟਰੈਕਟਰ ਏਦਾਂ ਮੋੜੀ ਆ। ਆਵੇ ਦੂਸਰੇ ਦੀ ਖੜਾ ਆਇਆ, ਖੜਾ ਖੜਾ ਆਇਆ।
ਇੱਧਰ ਮਲਾਜ ਤੈਨੂੰ ਆ ਉਰੇ ਫੜਾ। ਧਿਆਨ ਨਾਲ, ਧਿਆਨ ਨਾਲ।
ਵੀਰ ਜੀ, ਐਤਕੀ ਝਾੜ ਵਧੀਆ ਮੱਕੀ ਦੇ, ਝਾੜ ਬਹੁਤ ਵਧੀਆ ਐਤਕੀ। ਪਰਮਾਤਮਾ ਦੀ ਮਿਹਰ ਨਾਲ ਮਿਹਨਤ ਵੀ ਬਹੁਤ ਕੀਤੀ ਆ ਤੇ ਝਾੜ ਸਹੀ ਆ। ਪਿਛਲੇ ਸਾਲ ਨਾਲੋਂ ਝਾੜ ਵਧੀਆ ਐਤਕੀ ਆਉਣ ਪਿਆ। ਇੱਕ ਵਾਰੀ ਆ ਡੇਢ ਕਿੱਲਾ, ਇੱਕ ਵਾਰੀ ਉੱਧਰ ਉੱਧਰ ਜਾਣ ਨਾਲ ਟੈਂਕੀ ਭਰ ਜਾਂਦੀ ਕਮੈਨ ਦੀ ਪੂਰੀ ਦਾਣਿਆਂ ਦੀ। ਹਰ ਵਾਰੀ ਟਾਂਡੇ ਛੱਡ ਦਿੰਦਾ ਯਾਰ ਉਹਦੇ, ਇਹ ਛੱਡ ਦੇ ਟਾਂਡੇ ਇਹਨੇ। ਟਰਾਲੀ ਵੱਡੀ ਮਿਲ ਜਾਂਦੀ ਨਾ ਜਾਂ ਮੁੜ ਕੇ ਮਜ਼ਾ ਆਉਂਦਾ ਭੈਣ। ਟਰਾਲੀ ਨਹੀਂ ਮਿਲੀ ਯਾਰ। ਇੱਕੇ ਵਾਲੀ ਵੇਲੀ ਆ, ਉਹਨਾਂ ਮੰਗਾ ਲਈਏ।
ਲੈ ਕੇ ਆਉਣੀ ਪੈਣੀ ਆ।
ਕਰਨ ਨੂੰ ਘੱਲ ਦਿੰਦੇ, ਲਿਆਊ ਕਰਨ ਜਾ ਕੇ। ਠੀਕ ਆ, ਦਾਣੇ ਦੋਨੇ ਠੀਕ ਆ ਨਾ ਸਾਰੇ? ਚਲੋ ਠੀਕ ਹੀ ਚਾਹੀਦਾ। ਉਹ ਖੇਲ ਬਾਹਰ ਕੱਢ ਕੇ ਆਉਂਦਾ ਕਰਨ ਨੂੰ।
ਹਾਂ,
ਗਰਮੀ ਬਹੁਤ ਆ ਯਾਰ, ਦੁਪਹਿਰ ਪਈ ਆ ਪੂਰੀ। ਸ਼ਾਮ ਦੇ ਟਾਈਮ ਚੱਲੀ ਦਾ ਬੰਦਾ
ਹਵਾ ਚੱਲੀ ਜਾਂਦੀ ਆ। ਚਲੋ ਇਹ ਆ ਵੀ।
ਹਵਾ, ਪਰ ਗਰਮੀ ਬਹੁਤ ਆ। ਲੋ ਵਗੰਦੀ ਪੂਰੀ ਲੋ ਤੇ ਉਹਦਾ ਹੋਰ ਬਾਹਰ ਨਿਕਲ।
ਕੀ ਆ? ਕੀ ਕਹਿੰਦਾ ਕਰ?
ਕੋਕ।
ਕੋਲਡ ਡਰਿੰਕ ਕਹਿੰਦਾ ਲਾ ਲਿਆ ਭਾਈ, ਕੋਲਡ ਡਰਿੰਕ ਲਿਆ।
ਤੁਹਾਡੇ ਡੈਡੀ ਨੂੰ ਭੇਜੋ।
ਆਹ ਦੇ ਆ। ਦੇਖ ਲਓ ਬਾਈ ਜੀ, ਜਾਂਦੀ ਕਿ ਨਹੀਂ ਉੜਦੀ ਸਾਨੀ ਰਾਣੀ ਸੁੰਦਰਾਂ, ਦੇਖ ਲਓ। ਇਹ ਏਦਾਂ ਜਾਂਦੀ ਆ ਬੁੱਢੀ ਕਮੈਨ ਭੱਜੀ, ਇਹਨੂੰ ਕੋਈ ਪਰਵਾਹ ਨਹੀਂ। ਦੇਖ ਲਓ ਕਣਕ ਜਿੰਨੀ ਤੁਰਦੀ ਕਿ ਨਹੀਂ ਤੁਰਦੀ ਕਣਕ ਜਿੰਨੀ। ਆਹ ਤੇ ਮਾੜੀ ਸੈਟਿੰਗ ਹੋਣ ਦੀ ਦੇਰ ਹੁੰਦੀ ਵਾਸੇ ਦੀ, ਇਹ ਨੀ ਇਹਨੂੰ ਪਰਵਾਹ ਪਰੂ। ਹਾਂ, ਪਾ ਪਾਣੀ, ਪਾਣੀ ਪਾ ਯਾਰ, ਪਾਣੀ ਪੀਏ। ਪੀਣਾ ਵਾ ਪਾਣੀ? ਬੋਤਲ ਚ ਪਵਾ, ਬੋਤਲ ਕੱਢ ਉਹੀ ਵਾਲਾ, ਇਹਨੂੰ ਬੋਤਲ ਚ ਪਾ ਕੇ ਦੇ ਛੋਟੂ ਨੂੰ। ਆ ਦੇ ਬੋਤਲ ਦੇ ਉਹਨੂੰ, ਪਾ ਦੇ ਇਹਨੂੰ ਗਲਾਸ ਚ।
ਹੋਰ ਪੀਣਾ ਪਾਣੀ?
ਨਾ ਨਾ ਨਾ, ਤੂੰ ਪੀ ਲਾ ਪੀਣਾ। ਆਹ ਹਾਰਨ ਕਿੰਨੇ ਮਾਰਿਆ? ਵੱਜਾ ਹੀ ਨਾ ਮਾਰਿਆ ਹਾਰਨ ਜਿਹਾ। ਹੈਂ, ਕਿੱਦਾਂ ਵਾ ਗਿਆ ਖੱਤਾ ਏ? ਉਹ ਸਾਈਡ ਹੋਏ ਖੱਤੇ ਨੂੰ ਨਹੀਂ ਟਾਈਮ ਲੱਗਦਾ, ਖੱਤੇ ਤੇ ਖਾਇਆ ਨੇ ਇਹਨੇ। ਇੱਧਰ ਟੱਕਣ ਲਾ ਕੇ ਰੱਖ ਲਈ ਫੇਰ ਬੋਤਲ। ਉਹਨੇ ਵਧੀਆ ਯਾਰ, ਰੂਟਾਵੇਟਰ ਪਾਇਆ ਹੋਇਆ ਨਾ, ਸਾਈਡਾਂ ਤੇ ਵਾਹ ਦੇਣਾ ਚਾਹੀਦਾ, ਹੋਰ ਸੌਖੀ ਮੁੜਦੀ ਮਸ਼ੀਨ। ਉਧਰ ਲੁਧਿਆਣੇ ਵਾਲ ਸੰਧੂ ਹੁਣੀ ਉਹ ਪਿ- ਸਾਈਡਾਂ ਤੋਂ ਵਾਹ ਦਿੰਦੇ, ਆੜ ਵੀ ਵਾਹ ਦਿੰਦੇ ਆਹ ਵਾਲੀ। ਚਲ ਆਪਣੇ ਥਾਂ ਹੈ ਨੀ ਗਾ ਇੱਥੇ, ਪਰ ਉਹਨਾਂ ਨੇ ਇਸ ਗੇੜਾ ਲੱਗਿਆ ਇੱਥੇ ਆੜ ਵੀ ਵਾਹਤੀ, ਸਾਈਡਾਂ ਵੀ ਦੋਵੇਂ ਰੂਟਾਵੇਟਰ ਫੇਰ ਦਿੰਦੇ ਆ, ਕਮੈਨ ਵਧੀਆ ਮੁੜੀ ਜਾਵੇ। ਇੱਕ ਟਰੈਕਟਰ ਮਗਰ ਪੱਕਾ ਲੈ ਆਂਦੇ ਰੂਟਾਵੇਟਰ ਪਾ ਕੇ, ਉਹ ਸਹੀ ਆ ਕੰਮ, ਬਹੁਤ ਵਧੀਆ ਵੀ। ਹੁਣ ਸਾਈਡ ਤੇ ਮਾਰਿਆ ਹੋਵੇ ਕਿੱਡਾ ਵਧੀਆ ਮੁੜੇ। ਮਸ਼ੀਨ ਐ ਸਿੱਧੀ ਹੋ ਕੇ ਲੱਗਣੀ ਚਾਹੀਦੀ ਪੂਰੀ ਖੇਲ ਦੇ ਵਿੱਚ, ਮਾੜੀ ਵੀ ਟੇਢੀ ਲੈਣੀ ਉਹ ਟੰਡੇ ਲੰਮੇ ਪੈ ਜਾਂਦੇ ਆ। ਹਾਂ, ਪੂਰੀ ਸਿੱਧੀ ਕਰਕੇ ਲਾਇਆ ਕਰ ਤੂੰ, ਬੈਕ ਭਾਵੇਂ ਦੋ ਵਾਰੀ ਵੱਧ ਕਰ ਲਿਆ ਕਰ, ਸਿੱਧੀ ਕਰਕੇ ਲੱਗ ਜੇ ਨਾ ਫੇਰ ਨੁਕਸਾਨ ਨਹੀਂ ਹੁੰਦਾ।
ਉਹ ਸਹੀ ਆ, ਮੈਂ ਸਵੇਰੇ ਦੇਖਿਆ ਰੂਟਾਵੇਟਰ ਫੇਰ ਲੈਂਦੇ ਆਰਾਮ ਨਾਲ। ਦੇਖਾਂ ਖਾਲੀ ਆਪਾਂ ਵੱਡਾ ਕਤਾ ਵੱਡਾ ਉੱਧਰ ਆਪਾਂ ਵੀ ਪਾਈ ਲੈਣਾ ਇੱਕ ਮਗਰ, ਸਾਈਡਾਂ ਤੇ ਗੇੜੇ ਲਾ ਦਿਆ ਕਰਨੇ ਆ। ਆ ਵਿਹਲਾ ਹੀ ਖੜਾ ਵਾ, ਇਹਦੇ ਮਗਰ ਪਾ ਲਿਆ ਹੋਣਾ। ਕੱਲ ਇੱਦਾਂ ਹੀ ਕਰਨੀ ਆਪਾਂ। ਹਾਂ ਠੀਕ ਆ ਜੀ, ਝਾੜ ਬਹੁਤ ਵਧੀਆ। ਪਿਛਲੇ ਸਾਲ ਨੂੰ ਕਿੰਨਾ ਵਧੀਆ ਝਾੜ ਆ ਪਿਛਲੇ ਸਾਲ ਨਾਲੋਂ। ਪਿਛਲੇ ਸਾਲ ਨਹੀਂ ਇਹੋ ਜਿਹੀ ਮੱਕੀ, ਐਤਕੀ ਸੋਕਾ ਸੁੱਕਾ ਲੱਗਾ ਹੀ ਨਹੀਂ ਕੋਈ। ਹਾਂ, ਪਾਣੀ ਆਪਾਂ ਰੱਖੇ ਠੋਕ ਕੇ। ਆ ਟੈਂਕੀ ਭਰ ਜਾਣੀ ਫੇਰ ਦਾਣੇ ਨੂੰ।
ਛੱਲੀ ਉੱਪਰ ਕਿੰਨਾ ਲੱਗਾ ਵਾ?
ਹੈਂ,
ਮੈਂ ਕਿਹਾ ਛੱਲੀ ਪੂਰਾ ਤਾਂ ਲੱਗਾ ਵਾ।
ਪੂਰਾ ਪੂਰਾ ਉੱਪਰ ਆ। ਦਾਣੇ ਭਰ ਗਿਆ, ਟਰੈਕਟਰ ਮੋੜਨਾ ਪੈਣਾ। ਗਰਮੀ ਬਹੁਤ ਆ, ਅੱਗ ਵਰਨ ਦੀ ਗਰਮੀ ਵੈ, ਇੰਨੀ ਗਰਮੀ ਆ। ਮੋੜੀਏ ਟਰੈਕਟਰ। ਉਹ ਬਾਈ ਟਰਾਲੀ ਆਪਣੀ ਭਰ ਚੱਲੀ ਆ, ਡੇਢ ਕਿੱਲਾ ਵੱਢ ਹੋਇਆ। ਟਰਾਲੀ ਬੀਜੀ ਨਿਕਲ ਚੱਲੀ ਆ। ਪਿੱਛੇ ਕਰਨਾ ਦਾਦੀ, ਪਿੱਛੇ ਰਹਿਣ ਰਹਿਣ ਦੇ, ਬਸ ਬਸ। ਓਏ ਉੱਥੇ ਰਹਿਣ ਦੇ, ਪਿੱਛੇ ਪਿੱਛੇ ਕੋ ਆ, ਪਿੱਛੇ ਆ ਤਾਂ ਪਿੱਛੇ।
ਉਹ ਨਹੀਂ, ਉਹ ਤਾਂ ਉੱਧਰ ਹੀ ਰਿਹਾ ਪਾਣੀ ਤੇ, ਪਾਣੀ ਇੱਥੇ ਥੋੜੀ ਆਇਆ ਵਾ। ਪਾਣੀ ਉੱਧਰ ਰਿਹਾ ਵਾ। ਉਹ ਟਾਇਰ ਕੋ ਕਰਾ ਸਾਹਿਬ, ਟਾਇਰ ਕੋਲੋਂ।
ਟਾਇਰ ਕੋ ਕਰਦੇ ਚੰਗੀ ਤਰ੍ਹਾਂ ਸਾਫ਼ ਓਏ। ਪੂਰਾ ਹੱਟ ਲੱਗਾ ਹੋਇਆ ਸੀਗਾ। ਉਹ ਪਿੱਛੋਂ ਵੀ ਕਰ ਆ ਦੇ ਓਏ, ਉਹ ਕਰ ਓਏ ਉੱਥੋਂ।
ਅਰਜਨ ਨੇ ਆਰਾਮ ਨਾਲ। ਉਹ ਉਹ ਦਿਨ ਭਰਾ ਉਹਦੇ ਟਰੈਕਟਰ ਨਾਲ ਆਪਾਂ ਕੱਢਦਾ ਸੀਗਾ ਪੁਲਕਾ, ਪਿਛਲੇ ਵਾਰੀ ਨਹੀਂ ਦੇਖਿਆ ਸੀਗਾ।
ਓਏ ਉੱਥੋਂ ਵੀ ਕੱਢ ਪਿੱਛੋਂ ਮਾੜਾ ਜਿਹਾ।
ਬਸ ਕਰ।
ਨਹੀਂ,
ਉਹ ਅੱਗੇ ਲਿਆ ਉਹਨੂੰ ਅੱਗੇ।
ਉਹ ਅੱਗੇ ਪੈਂਦਾ ਅੱਗੇ।
ਅੱਗੇ ਲਿਆ ਕਰ ਕਰੋ।
ਇਹ ਜਾਂਦਾ ਹੀ ਉੜਦਾ ਹੀ ਹੁਣ। ਥਾਂ ਤੇ ਗਿੱਲਾ ਆ ਗਿਆ ਇੱਕਦਮ।
ਉਹ ਥਾਂ ਗਿੱਲਾ ਵਾਲੇ ਫੋਨ ਚਲਾਉਂਦਾ ਸੀਗਾ ਅੰਕਲ।
ਅੱਛਾ, ਫੋਨ ਨਹੀਂ ਚੱਲਣਾ ਚਾਹੀਦਾ।
ਉਹ ਕੋਈ ਚੱਕਰ ਹੀ ਨਹੀਂ, ਝੋਟੇ ਖੜੇ ਆ ਰੱਖੇ ਕਾਹਤੋਂ ਆ, ਅਜੇ ਉਹ ਵੀ ਲਿਆ ਲਾਂਗੇ ਲੋੜ ਪਿਆ ਤੇ।
ਹਲੇ ਇੱਕ ਹੋਰ ਕੜਾ। ਉਹ ਕੱਲਾ ਹੀ ਵਾਧੂ ਆ, ਮੈਂ ਦੋਨੇ ਲਾ ਦੇਣੇ ਆ।
ਉਹਦਾ ਝੋਟਾ ਖੜਾ।
ਇਹ ਬਾਬਾ ਬਾਬਾ ਦਾਦਾ, ਇਹ ਦਾਦਾ ਪੁਰਾਣਾ ਖੁੰਡ ਹੈ ਪੁਰਾਣਾ।
ਹਾਂ, ਐਵੇਂ ਥੋੜੀ ਅਰਜਨ ਬੇਲੀ ਕਹਿੰਦੇ ਆ।
ਇਧਰ ਗ੍ਰੀਨ ਹਾਰਸ ਵੀ ਬੁੱਕਦਾ ਹੀ ਜਾਂਦਾ।
ਲੋ ਬਾਈ ਜੀ, ਟਰਾਲੀ ਆਪਣੀ ਭਰ ਗਈ ਆ ਠੋਕ ਕੇ ਟੀਸੀ ਕੱਢ ਕੇ, ਪੂਰੀ ਟੀਸੀ ਨਿਕਲ ਗਈ ਆ। ਟਰਾਲੀ ਭਰ ਗਈ ਆਪਣੀ ਐ ਤਸੱਲੀ ਨਾਲ, ਟੀਸੀ ਕੱਢਤੀ ਆ ਪੂਰੀ। ਹੁਣ ਦੇਖਦੇ ਆ ਕੀ ਕਰਦਾ ਟਰੈਕਟਰ। ਅਜੀਤ ਖਿੱਚਦੇ ਮਾੜਾ ਆ ਆ ਥੋੜਾ ਥੋੜਾ, ਬਸ ਬਸ, ਵਿੱਚ ਹੀ ਰਹਿਣ ਦੇ, ਵਿੱਚ ਹੀ, ਬਸ ਬਾਹਰ ਰਹਿਣ ਦੇ ਵਿੱਚ ਹੀ। ਆਓ ਬਾਈ ਜੀ, ਇੱਧਰ ਆਪਣਾ ਕੰਮ ਹੋ ਗਿਆ ਫਤਿਹ ਆ ਕੱਤਿਆਂ ਦਾ। ਹੁਣ ਉਧਰ ਵੜਨਾ ਆਪਾਂ, ਉਹ ਕੱਤਾ ਵੜਨਾ ਉਹ ਵਾਲਾ। ਹੁਣ ਕੱਢਦੇ ਆ ਟਰਾਲੀ।